ਕੀ ਤੁਹਾਡੀ ਫਰਸ਼ੀ ਸਲਵਾਰ ਪਿੱਛੇ ਨੂੰ ਖਿੱਚ ਮਾਰਦੀ ਹੈ ਜਾਂ ਜਿਹੜਾ ਉਹਦਾ ਪਹੁੰਚ ਹੈ ਉਹ ਘੁੰਮ ਜਾਂਦਾ ਹੈ? ਇਹ ਅਕਸਰ ਆਉਣ ਵਾਲੀਆਂ ਪ੍ਰੋਬਲਮ ਹੈ ਤੇ ਇਹਨਾਂ ਦਾ ਜਿਹੜਾ ਰੀਜ਼ਨ ਹੈ ਉਹ ਇਹੀ ਹੈ, ਇੱਕ ਤਾਂ ਤੁਸੀਂ ਨਾਪ ਜਿਹੜਾ ਉਹ ਪਰਫੈਕਟ ਢੰਗ ਨਾਲ ਨਹੀਂ ਲਿਆ ਤੇ ਦੂਸਰਾ ਉਹਦੀ ਕਟਿੰਗ ਹੈ ਜਿਹੜੀ ਉਹ ਪਰਫੈਕਟ ਢੰਗ ਨਾਲ ਨਹੀਂ ਹੋਈ। ਅੱਜ ਆਪਾਂ ਤੁਹਾਨੂੰ ਸਿਰਫ ਇੱਕ ਕਾਟ ਦੇ ਵਿੱਚ ਕਿਵੇਂ ਜਿਹੜੀ ਇਹ ਪ੍ਰੋਬਲਮ ਦਾ ਸੋਲੂਸ਼ਨ ਕਰ ਸਕਦੇ ਹਾਂ ਉਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਤੇ ਜਿਹੜੀ ਅੱਜ ਮੈਂ ਤੁਹਾਨੂੰ ਫਰਸ਼ੀ ਸਲਵਾਰ ਦੀ ਕਟਿੰਗ ਕਰਨੀ ਦੱਸ ਰਹੀ ਹਾਂ, ਉਹਦਾ ਨਾਪ ਆਪਣੇ ਕੋਲੇ ਲੰਬਾਈ 40 ਇੰਚ, ਮੂਹਰੀ 10 ਇੰਚ ਤੇ ਬੈਲਟ ਉਹਦੀ 24 ਇੰਚ ਆਪਾਂ ਰੱਖ ਰਹੇ ਹਾਂ। ਤੇ ਜਿਹੜਾ ਇਹ ਕੱਪੜਾ ਹੈ ਮੇਰੇ ਕੋਲੇ ਪੂਰੇ ਸੂਟ ਦਾ ਕੱਪੜਾ 5 ਮੀਟਰ ਹੈ, ਜਿਹਦੇ ਵਿੱਚੋਂ ਮੈਂ ਫਰਸ਼ੀ ਸਲਵਾਰ ਤੇ ਸ਼ਾਰਟ ਕੁੜਤੀ ਬਣਾਉਂਗੀ। ਜਿਹੜੀ ਫਰਸ਼ੀ ਸਲਵਾਰ ਹੈ, ਤੁਸੀਂ ਜੇ ਉਹਨੂੰ ਕੋਈ ਪਾਰਟੀ ਵੀਅਰ ਵਾਸਤੇ ਪਹਿਨਣਾ ਚਾਹੁੰਦੇ ਆ ਤਾਂ ਤੁਸੀਂ ਫੈਂਡੀ ਸਿਲਕ ਜਾਂ ਨੈਚੁਰਲ ਕਰੇਵ ਵਰਤ ਸਕਦੇ ਹੋ। ਜੇ ਤੁਸੀਂ ਗਰਮੀ ਦੇ ਵਿੱਚ ਪਾਉਣਾ ਚਾਹੁੰਦੇ ਆ ਤਾਂ ਤੁਸੀਂ ਰਿਓਨ ਜਾਂ ਫਿਰ ਕੋਈ ਵੀ ਕਾਟਨ ਦੀ ਸਲਵਾਰ ਵੀ ਇਹ ਬਣਾ ਸਕਦੇ ਹੋ।
ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਸਿੱਧੀ ਸਾਈਡ ਆ ਉਹਨੂੰ ਅੰਦਰ ਕਰ ਦਾਂਗੇ ਤੇ ਉਲਟੀ ਸਾਈਡ ਆ ਜਿਹੜੀ ਉਹਨੂੰ ਬਾਹਰ ਕੱਢ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਕਾਣ ਹੈ ਉਹ ਕੱਢਣਾ ਹੁੰਦਾ ਕੱਪੜੇ 'ਚੋਂ, ਇਹ ਬਹੁਤ ਜ਼ਰੂਰੀ ਹੈ। ਤੁਸੀਂ ਪੂਰੇ ਕੱਪੜੇ ਨੂੰ ਜਿਵੇਂ ਆ ਓਪਨ ਸਾਈਡ ਹੈ ਕੰਨੀਆਂ ਵਾਲੀ, ਇਹ ਮੇਰੇ ਵਾਲੇ ਪਾਸੇ ਹੈ ਤੇ ਬੰਦ ਸਾਈਡ ਹੈ ਜਿਹੜੀ ਉਹ ਤੁਹਾਡੇ ਵਾਲੇ ਪਾਸੇ ਹੈ। ਇਸੇ ਤਰੀਕੇ ਨਾਲ ਮੈਂ ਪੂਰੇ ਕੱਪੜੇ ਨੂੰ ਡਬਲ ਕਰਕੇ ਤੇ ਪ੍ਰੈਸ ਕਰ ਲਿਆ। ਤੁਸੀਂ ਵੀ ਸਾਰਿਆਂ ਨੇ ਇਹ ਤਰੀਕਾ ਹੀ ਕਰਨਾ ਹੈ, ਪੂਰੇ ਕੱਪੜੇ ਨੂੰ ਡਬਲ ਕਰਕੇ ਇਹਨੂੰ ਪ੍ਰੈਸ ਕਰ ਲਿਆ ਕਰੋ। ਉਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਦੇ ਹਾਂ ਕਾਣ ਕੱਢਣ ਦਾ ਤਰੀਕਾ। ਤੁਸੀਂ ਐਲ ਸਕੇਲ ਲੈ ਲੈਣਾ ਤੇ ਜਿਹੜੀ ਆ ਬਿਲਕੁਲ ਕਿਨਾਰਾ ਹੁੰਦਾ, ਕੰਨੀ ਹੁੰਦੀ ਹੈ, ਇਹਦੇ ਉੱਪਰ ਤੁਸੀਂ ਸਿੱਧਾ ਸਿੱਧਾ ਇਹਨੂੰ ਇਦਾਂ ਰੱਖ ਦਿਓ। ਜਿੱਥੋਂ ਤੱਕ ਤੁਹਾਡਾ ਇਧਰੋਂ ਜਾ ਰਿਹਾ ਤੁਸੀਂ ਇੱਧਰ ਧਿਆਨ ਨਹੀਂ ਦੇਣਾ, ਇਧਰੋਂ ਤੁਸੀਂ ਧਿਆਨ ਦੇਣਾ ਵੀ ਜਿਹੜਾ ਤੁਹਾਡਾ ਸਕੇਲ ਹੈ ਉਹ ਕੱਪੜੇ ਦੇ ਉੱਤੇ ਬਿਲਕੁਲ ਬਰਾਬਰ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਿਵੇਂ ਆਪਣੀ ਆ ਵਾਧ ਘਾਟ ਹੈ, ਇਹਦੇ ਉੱਪਰ ਤੁਸੀਂ ਮਾਰਕ ਲਗਾ ਦਿਓ ਤੇ ਕਟਿੰਗ ਕਰ ਦਿਓ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਹੈਗੀ ਹੈ ਕਾਣ ਇਹ ਕੱਪੜੇ ਦੀ ਕੱਢਤੀ ਹੈ। ਤੇ ਇੱਥੇ ਨਾਲ ਹੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਦਾ, ਜੇ ਤਾਂ ਤੁਸੀਂ ਫਰਸ਼ੀ ਸਲਵਾਰ ਜਿਹੜੀ ਬਣਾ ਰਹੇ ਹੋ ਪਲੇਨ ਹੈ ਜਾਂ ਉਹਦਾ ਪ੍ਰਿੰਟ ਹੈ ਜਿਹੜਾ ਉਹ ਸੇਮ ਹੈ, ਜਿਵੇਂ ਇੱਥੇ ਮੈਂ ਕੱਟ ਰਹੀ ਹਾਂ ਇਹਦਾ ਸਾਰਾ ਪ੍ਰਿੰਟ ਸੇਮ ਹੈ, ਤਾਂ ਤੁਸੀਂ ਡਬਲ ਪੱਲਾ ਰੱਖ ਕੇ ਕਟਿੰਗ ਕਰ ਲੈਣੀ ਹੈ। ਪਰ ਜੇਕਰ ਤੁਹਾਡਾ ਪ੍ਰਿੰਟ ਹੈ ਜਿਹੜਾ ਉਹ ਇੱਕ ਸਾਈਡ ਨੂੰ ਜਾ ਰਿਹਾ ਹੈ ਤਾਂ ਤੁਸੀਂ ਅਲੱਗ-ਅਲੱਗ ਸਿੰਗਲ ਸਿੰਗਲ ਪੱਲੇ ਦੀ ਸਲਵਾਰ ਦੀ ਕਟਿੰਗ ਕਰਨੀ ਹੈ, ਡਬਲ ਕਰਕੇ ਨਹੀਂ ਕਰਨੀ। ਉਹਦੇ ਨਾਲ ਕੀ ਹੋਊਗਾ, ਤੁਹਾਡਾ ਇੱਕ ਸਾਈਡ ਦਾ ਪੱਲਾ ਜਿਹੜਾ ਪ੍ਰਿੰਟ ਉਲਟ ਜਾਊਗਾ ਤੇ ਇੱਕ ਸਾਈਡ ਦਾ ਸਿੱਧਾ ਆਊਗਾ। ਇਹ ਚੀਜ਼ ਨੂੰ ਤੁਸੀਂ ਜ਼ਰੂਰ ਧਿਆਨ ਵਿੱਚ ਰੱਖਣਾ। ਹੁਣ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਕੱਪੜੇ ਨੂੰ ਟਿਕਾਉਣਾ ਕਿਵੇਂ ਹੈ। ਜਿਵੇਂ ਆ ਪੂਰੇ ਕੱਪੜੇ ਨੂੰ ਤੁਹਾਨੂੰ ਮੈਂ ਦੱਸਿਆ ਕਿ ਇਦਾਂ ਆਪਾਂ ਡਬਲ ਕਰਕੇ ਇਦਾਂ ਪ੍ਰੈਸ ਕਰ ਲੈਣਾ, ਤਾਂ ਤੁਸੀਂ ਕੀ ਕਰਨਾ ਹੈ, ਜਿਵੇਂ ਆਹ ਇੱਕ ਸਿਰਾ ਕੱਪੜੇ ਦਾ ਤੇ ਇਹਦੇ ਉੱਪਰ ਜਮਾ ਜਿਵੇਂ ਐਂਡ ਵਾਲੀ ਆਪਣੀ ਦੂਸਰੀ ਸਾਈਡ ਹੈ ਉਹ ਇਹਦੇ ਉੱਪਰ ਟਿਕਾਵਾਂਗੇ ਤੇ ਇਹਨਾਂ ਦੋਨਾਂ ਪੀਸਾਂ ਨੂੰ ਇਦਾਂ ਟਿਕਾ ਕੇ ਆਪਾਂ ਇਹ ਕੱਪੜੇ ਨੂੰ ਰੱਖ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਨੀਚੇ ਕੱਪੜੇ ਨੂੰ ਡਬਲ ਕਰਕੇ ਰੱਖ ਲਿਆ ਤੇ ਉਸੇ ਤਰੀਕੇ ਦੇ ਨਾਲ ਉੱਪਰ ਇਹ ਕੱਪੜੇ ਨੂੰ ਆਪਾਂ ਡਬਲ ਕਰਕੇ ਰੱਖ ਲਿਆ। ਇਹਦੇ ਵਿੱਚ ਜਿਹੜੀ ਬੰਦ ਸਾਈਡ ਹੈ ਉਹ ਮੇਰੇ ਵੱਲ ਹੈ ਤੇ ਜਿਹੜੀ ਓਪਨ ਸਾਈਡ ਹੈ ਉਹ ਤੁਹਾਡੇ ਵੱਲ ਹੈ। ਤੇ ਜਦੋਂ ਆਪਾਂ ਫਰਸ਼ੀ ਸਲਵਾਰ ਦੀ ਕਟਿੰਗ ਕਰਨੀ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਮੂਹਰੀ ਰੱਖਣੀ ਹੁੰਦੀ ਹੈ ਵੀ ਆਪਾਂ ਕਿੰਨੇ ਇੰਚ ਜਿਹੜੀ ਹੈ ਉੱਚੀ ਆਪਾਂ ਮੂਹਰੀ ਹੈ ਜਿਹੜੀ ਮੜਨੀ ਹੈ। ਇਹਦੇ ਵਿੱਚ ਆਪਾਂ 4 ਇੰਚ ਤੋਂ ਲੈ ਕੇ 10 ਇੰਚ ਤੱਕ ਜਿਹੜੀ ਉੱਚੀ ਮੂਹਰੀ ਹੈ ਉਹ ਬਣਾ ਸਕਦੇ ਹਾਂ। ਇਹ ਤੁਹਾਡੀ ਹੈ, ਤੁਹਾਡੇ ਕਸਟਮਰ ਦੀ ਇੱਛਾ ਦੇ ਅਕੋਰਡਿੰਗ ਆਪਾਂ ਰੱਖ ਸਕਦੇ ਹਾਂ। ਇੱਥੇ ਜਿਹੜੇ ਮੈਂ ਪਹੁੰਚਾ ਰੱਖ ਰਹੀ ਹਾਂ ਉਹ 4.5 ਇੰਚ ਰੱਖ ਰਹੀ ਹਾਂ ਤਿਆਰ, ਤੇ ਉਹਦੇ ਵਾਸਤੇ ਆਪਾਂ ਅੱਧਾ ਇੰਚ ਜ਼ਿਆਦਾ ਲਵਾਂਗੇ ਜਿਹੜਾ ਕਿ ਆਪਣੇ ਮਾਰਜਨ ਆ ਜਾਊਗਾ ਅੰਦਰ ਫੋਲਡ ਕਰਨ ਲਈ। ਤਾਂ ਮੈਂ ਇੱਥੇ 5 ਇੰਚ ਦੇ ਉੱਪਰ ਇੱਕ ਨਿਸ਼ਾਨ ਲਗਾਉਂਗੀ। 5-5 ਇੰਚ ਤੇ ਸਾਰੇ ਨਿਸ਼ਾਨ ਲਗਾ ਲਓ ਤੇ ਇਹਨੂੰ ਮਿਲਾ ਲਓ। ਜਿੱਥੋਂ ਤੱਕ ਆਪਾਂ ਇਹ ਨਿਸ਼ਾਨ ਲਗਾਇਆ ਉੱਥੋਂ ਤੱਕ ਆਪਾਂ ਇਹ ਕੱਪੜੇ ਨੂੰ ਅੰਦਰ ਫੋਲਡ ਕਰ ਦਿਆਂਗੇ। ਇਹ ਵੀ ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹ ਆਪਾਂ ਅੰਦਰ ਫੋਲਡ ਕਿਉਂ ਕੀਤਾ। ਇਹ ਜਿਹੜਾ ਮੈਂ ਅੰਦਰ ਕੱਪੜਾ ਫੋਲਡ ਕੀਤਾ, ਇਹ ਮੈਂ ਇਹਦੇ ਮਾਰਜਨ ਲਈ ਫੋਲਡ ਕੀਤਾ। ਜਿਵੇਂ ਕਿ ਆਪਾਂ ਆਮ ਸਲਵਾਰਾਂ ਦੇ ਵਿੱਚ ਆਪਾਂ ਕੱਪੜਾ ਜਿਹੜਾ ਅਲੱਗ ਅੰਦਰ ਫੋਲਡ ਕਰਦੇ ਹੁੰਨੇ ਆ, ਇੱਥੇ ਆਪਾਂ ਨੂੰ ਅਲੱਗ ਕੱਪੜਾ ਲੈਣ ਦੀ ਜ਼ਰੂਰਤ ਨਹੀਂ। ਇਹੀ ਕੱਪੜਾ ਜਿਹੜਾ ਆਪਾਂ ਪੇਸਟਿੰਗ ਲਗਾ ਕੇ ਇਹਦੇ ਵਿੱਚ ਪਹੁੰਚਾ ਬਣਾਵਾਂਗੇ। ਜੇ ਤੁਹਾਡੇ ਕੋਲੇ ਕੱਪੜਾ ਘੱਟ ਹੈ ਸਲਵਾਰ ਦਾ ਤਾਂ ਫਿਰ ਤੁਸੀਂ ਇੱਥੇ ਪੂਰਾ ਕੱਪੜਾ ਰੱਖ ਕੇ ਨੀਚੇ ਅਲੱਗ ਸਿਲਾਈ ਲਗਾ ਕੇ ਜਿਹੜਾ ਫੋਲਡ ਕਰ ਸਕਦੇ ਹੋ ਕੱਪੜਾ। ਜਿਹੜੀ ਇਹ ਸਲਵਾਰ ਹੈ ਇਹਦੇ ਵਾਸਤੇ ਆਪਾਂ ਨੂੰ 2.5 ਮੀਟਰ ਕੱਪੜੇ ਦੀ ਜ਼ਰੂਰਤ ਪੈਂਦੀ ਹੈ।
ਇੱਥੇ
ਜਿਵੇਂ ਆਪਣੇ ਕੋਲੇ ਜਿਹੜੀ ਆਪਣੀ ਸਲਵਾਰ ਦੀ ਲੰਬਾਈ ਹੈ ਉਹ 40 ਇੰਚ ਰੈਡੀ ਹੈ, ਤਾਂ ਆਪਾਂ ਇੱਥੇ 40 ਦੇ ਉੱਪਰ ਇੱਕ ਮਾਰਕ ਲਗਾ ਲਾਂਗੇ ਪਹਿਲਾਂ। ਉਸ ਤੋਂ ਬਾਅਦ ਤੁਸੀਂ ਬੈਲਟ ਦੇਖਣੀ ਹੁੰਦੀ ਹੈ ਵੀ ਜਿਹੜੀ ਬੈਲਟ ਤੁਸੀਂ ਸਲਵਾਰ ਤੇ ਲਗਾ ਰਹੇ ਹੈ ਉਹ ਤੁਸੀਂ 4 ਇੰਚ ਦੀ ਲਗਾ ਰਹੇ ਹੈ, 5 ਦੀ ਲਗਾ ਰਹੇ ਹੈ ਜਾਂ 4.5 ਦੀ ਲਗਾ ਰਹੇ ਹੈ। ਜਿੰਨੀ ਤੁਸੀਂ ਬੈਲਟ ਰੱਖਣੀ ਹੈ ਓਨਾ ਤੁਸੀਂ ਇਹਦੇ ਚੋਂ ਘੱਟ ਕਰ ਦੇਣਾ ਹੁੰਦਾ ਹੈ। ਜਿਵੇਂ ਆਪਾਂ ਇੱਥੇ ਜਿਹੜੀ ਬੈਲਟ ਹੈ ਉਹ 4 ਇੰਚ ਲਗਾ ਰਹੇ ਹਾਂ ਤਾਂ ਤੁਸੀਂ ਇੱਥੇ 4 ਦੇ ਵਿੱਚ ਇੱਕ ਨਿਸ਼ਾਨ ਲਗਾ ਦਿਓ ਤੇ ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਇਹ ਰੈਡੀ ਨਾਪ ਰਹਿ ਗਿਆ, ਜਿਵੇਂ 36 ਇੰਚ ਰੈਡੀ ਰਹਿ ਗਿਆ, ਇਹਦੇ ਵਿੱਚ 4 ਇੰਚ ਦੀ ਬੈਲਟ ਲੱਗ ਜੂ ਤਾਂ ਇਹ 40 ਹੋ ਜੂ। ਪਰ ਜਿਵੇਂ ਇਹਦਾ ਮਾਰਜਨ ਤਾਂ ਆਪਾਂ ਪਹੁੰਚ ਦਾ ਜਿਹੜਾ ਮਾਰਜਨ ਹੈ ਉਹ ਰੱਖ ਲਿਆ, ਪਰ ਜਿਹੜਾ ਆਪਣੇ ਵਾਲਾਂ ਦੇ ਵਿੱਚ ਉੱਪਰ ਮਾਰਜਨ ਆਊਗਾ ਉਹਦੇ ਲਈ ਆਪਾਂ ਨੂੰ ਹਾਫ ਇੰਚ ਐਕਸਟਰਾ ਹੋਰ ਰੱਖਣਾ ਪਊਗਾ। ਤਾਂ ਆਪਾਂ ਇੱਥੇ 36.5 ਤੇ ਇੱਕ ਨਿਸ਼ਾਨ ਲਗਾ ਦਾਂਗੇ ਤੇ ਇਸੇ ਤਰ੍ਹਾਂ ਹੀ ਇਹਦੇ ਸਾਹਮਣੇ ਵੀ 36.5 ਤੇ ਇੱਕ ਨਿਸ਼ਾਨ ਲਗਾ ਕੇ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲਾਂਗੇ। ਜਿਨ੍ਹਾਂ ਭੈਣਾਂ ਨੂੰ ਇੱਥੋਂ ਤੱਕ ਇਹ ਕਾਟ ਦਾ ਕਲੀਅਰ ਸਮਝ ਲੱਗ ਗਈ ਹੈ ਉਹ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਇੱਥੋਂ ਤੱਕ ਸਾਨੂੰ ਇਹ ਚੀਜ਼ ਦੀ ਸਮਝ ਆ ਗਈ ਹੈ।
ਲਾਂਗੇ
ਹੁਣ ਆਪਣੀ ਮੂਹਰੀ ਤੇ ਆਪਣੀ ਜਿਹੜੀ ਲੰਬਾਈ ਹੈ ਉਹ ਆਪਣੀ ਨਿਕਲ ਆਈ ਹੈ। ਪਰ ਹੁਣ ਮੈਂ ਤੁਹਾਨੂੰ ਇੱਕ ਕਾਟ ਦੱਸੂਗੀ ਜਿਹਦੇ ਨਾਲ ਜਿਹੜੀ ਤੁਹਾਡੀ ਸਲਵਾਰ ਹੈ ਉਹ ਪਿੱਛੋਂ ਚੱਕੀ ਨਹੀਂ ਜਾਊਗੀ। ਇਹ ਇੱਕ ਵਧੀਆ ਕਾਟ ਹੈ, ਜਿਵੇਂ ਆਪਾਂ ਪਲਾਜ਼ੋ 'ਚ ਪਾਉਣੇ ਆ ਸੇਮ ਉਸੇ ਤਰੀਕੇ ਦੇ ਨਾਲ ਆਪਾਂ ਇਹ ਕਾਟ ਪਾਉਣੀ ਹੁੰਦੀ ਹੈ।
ਤੇ ਜਿਹੜੀਆਂ
ਭੈਣਾਂ ਨੇ ਨਵੀਆਂ ਆਈਆਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਵੱਧ ਤੋਂ ਵੱਧ ਕਰਿਆ ਕਰੋ।
ਇੱਥੇ ਤੁਸੀਂ
ਤੁਸੀਂ ਜਿਵੇਂ ਆਪਣੀ ਸਲਵਾਰ ਦਾ ਜਿਹੜਾ ਆਪਾਂ ਨਿਸ਼ਾਨ ਲਗਾਇਆ ਹੋਇਆ ਹੈ, ਇੱਥੇ ਤੁਸੀਂ ਇਹ ਨਿਸ਼ਾਨ ਤੋਂ 2 ਇੰਚ ਉੱਪਰ ਜਿਹੜਾ ਹੈਗਾ ਨਿਸ਼ਾਨ ਲਗਾਓਗੇ, ਜਿੱਧਰ ਆਪਣੀਆਂ ਕੰਨੀਆਂ, ਜਿੱਧਰ ਆਪਣੀ ਓਪਨ ਸਾਈਡ ਹੈ ਉਧਰਲੀ ਸਾਈਡ ਤੇ। ਜੇ ਤੁਹਾਡੇ ਜਿਹੜਾ ਹਿੱਪ ਸਾਈਜ਼ ਹੈ ਉਹ ਜ਼ਿਆਦਾ ਹੈ ਤਾਂ ਤੁਸੀਂ ਜਿਹੜਾ ਇਹ 2 ਇੰਚ ਦਾ ਆਪਾਂ ਇੱਥੇ ਲਿਆ ਉਹ ਤੁਸੀਂ 3 ਇੰਚ ਜਾਂ 2.5 ਇੰਚ ਤੱਕ ਵੀ ਉੱਚਾ ਰੱਖ ਸਕਦੇ ਹੋ। ਇੱਥੇ ਆਪਾਂ 2 ਇੰਚ ਦਾ ਨਿਸ਼ਾਨ ਲਗਾਇਆ। ਇਹ 2 ਇੰਚ ਦੇ ਮਾਰਕ ਨੂੰ ਆਪਾਂ ਜਿਹੜਾ ਆਪਣੇ ਕੋਲੇ ਇੱਧਰਲਾ ਮਾਰਕ ਹੈ ਇੱਥੋਂ ਤੱਕ ਇਹਦੇ ਨਾਲ ਆਪਾਂ ਮੈਚ ਕਰ ਦਿਆਂਗੇ।
ਤੇ ਇਸ ਤੋਂ ਬਾਅਦ ਆਪਾਂ ਆਸਣ ਦਾ ਨਿਸ਼ਾਨ ਲਗਾਉਣਾ ਹੁੰਦਾ ਹੈ। ਦੇਖੋ ਇਹਦੇ ਵਿੱਚ ਕੀ ਫਰਕ ਪਿਆ, ਜਿਹੜੀ ਫਰਸ਼ੀ ਸਲਵਾਰ ਹੁੰਦੀ ਹੈ ਇਹਦਾ ਆਮ ਸਲਵਾਰ ਦੇ ਨਾਲੋਂ ਇਹੀ ਚੀਜ਼ ਦਾ ਮੇਨ ਫਰਕ ਆਉਂਦਾ ਹੈ ਵੀ ਜਿਹੜਾ ਇਹਦੀ ਬੈਕ ਸਾਈਡ ਹੁੰਦੀ ਹੈ ਉਹ ਆਪਾਂ ਉੱਚੀ ਰੱਖਣੀ ਹੁੰਦੀ ਹੈ। ਜਿਵੇਂ ਆਪਾਂ ਪਲਾਜ਼ੋ ਦੀ ਕਟਿੰਗ ਕਰਦੇ ਹਾਂ ਤੇ ਉਹ ਜਿਹੜੀ ਉਹਦੇ ਵਿੱਚ ਬੈਕ ਸਾਈਡ ਹੈ ਉੱਚੀ ਰੱਖਦੇ ਹਾਂ, ਉਸੇ ਤਰੀਕੇ ਦੇ ਨਾਲ ਇਹਦੇ ਵਿੱਚ ਵੀ ਆਪਾਂ ਜਿਹੜੀ ਬੈਕ ਸਾਈਡ ਹੈ ਉਹ ਵਧਾ ਕੇ ਰੱਖਣੀ ਹੁੰਦੀ ਹੈ। ਜਿਹੜੀਆਂ ਭੈਣਾਂ ਇੱਥੇ ਇਸ ਚੀਜ਼ ਨੂੰ ਵਧਾ ਕੇ ਨਹੀਂ ਰੱਖਦੀਆਂ, ਜਿਵੇਂ ਆਪਾਂ ਨੀਚੇ ਨਿਸ਼ਾਨ ਲਗਾਇਆ ਇਦਾਂ ਸਿੱਧਾ ਰੱਖ ਕੇ ਕਟਿੰਗ ਕਰਦੇ ਆ, ਹਮੇਸ਼ਾ ਉਹਨਾਂ ਦੀ ਜਿਹੜੀ ਸਲਵਾਰ ਹੈ ਫਰਸ਼ੀ ਉਹਦੇ ਵਿੱਚ ਹੀ ਖਿੱਚ ਪੈਂਦੀ ਹੈ। ਤੇ ਜੇ ਆਪਾਂ ਇਹ ਕਾਟ ਨੂੰ ਧਿਆਨ ਨਾਲ ਪਾਵਾਂਗੇ, 2 ਇੰਚ ਜਾਂ ਜਿਵੇਂ ਜ਼ਿਆਦਾ ਹੈਵੀ ਸਾਈਜ਼ ਤੁਹਾਨੂੰ ਮੈਂ ਦੱਸਿਆ ਉਹਦੇ ਵਿੱਚ 2.5 ਜਾਂ ਫੁੱਲ ਹੈਵੀ ਸਾਈਜ਼ 'ਚ ਆਪਾਂ 3 ਇੰਚ ਤੱਕ ਵਧਾ ਸਕਦੇ ਹਾਂ, ਉਵੇਂ ਵਧਾ ਕੇ ਤੁਸੀਂ ਕਾਟ ਪਾਓਗੇ ਤਾਂ ਕਦੇ ਵੀ ਜਿਹੜੀ ਤੁਹਾਡੀ ਸਲਵਾਰ ਹੈ ਉਹਦੇ ਵਿੱਚ ਖਿੱਚ ਨਹੀਂ ਪਊਗੀ। ਸਿਰਫ ਇਹ ਇੱਕ ਇੰਨੀ ਕੁ ਕਾਟ ਹੈ ਜਿਹਦੇ ਨਾਲ ਤੁਹਾਡੀ ਜਿਹੜੀ ਸਲਵਾਰ ਹੈ ਉਹ ਬਿਲਕੁਲ ਪਰਫੈਕਟ ਬਣੂਗੀ। ਤੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਜਿਵੇਂ ਆਪਾਂ ਇੱਥੇ 10.5 ਇੰਚ ਤੇ ਇੱਕ ਨਿਸ਼ਾਨ ਲਗਾ ਰਹੇ ਹਾਂ। ਹੁਣ ਜਿਹੜਾ ਆਪਾਂ ਆਸਣ ਵਾਲਾ ਨਿਸ਼ਾਨ ਲਗਾਉਣਾ ਹੈ, ਇਹ ਆਪਾਂ ਉੱਪਰ ਜਿਹੜਾ ਨਿਸ਼ਾਨ ਵਧਾ ਕੇ ਰੱਖਿਆ ਆਪਾਂ ਉੱਥੋਂ ਲਗਾਉਣਾ ਹੈ। ਕਿਸੇ ਵੀ ਭੈਣ ਨੇ ਆਹ ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਇਹਦੇ ਉੱਤੋਂ ਮਿਣ ਕੇ ਆਸਣ ਦਾ ਨਿਸ਼ਾਨ ਨਹੀਂ ਰੱਖਣਾ, ਕਿਉਂਕਿ ਇਹ ਸਿਰਫ ਆਪਾਂ ਮਾਰਕ ਲਗਾਇਆ ਸੀ ਇੱਥੋਂ ਤੱਕ ਆਪਣਾ ਤਿਆਰ ਕਿੰਨਾ ਨਾਪ ਬਣਦਾ ਉੱਥੋਂ ਤੱਕ ਦਾ। ਬੈਕ ਸਾਈਡ ਆਪਾਂ ਹਮੇਸ਼ਾ ਇਹ ਸਲਵਾਰ ਦੀ ਵਧਾ ਕੇ ਰੱਖਣੀ ਹੁੰਦੀ ਹੈ। ਇਹ ਇੱਕ ਮੇਨ ਕਾਟ ਹੈ ਜਿਹੜੀ ਤੁਸੀਂ ਆਪਦੇ ਦਿਮਾਗ 'ਚ ਰੱਖਣੀ ਹੈ ਕਟਿੰਗ ਕਰਦੇ ਸਮੇਂ। ਆਸਣ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਦੀ ਮੂਹਰੀ ਤੇ ਆਵਾਂਗੇ ਕਿ ਜਿਹੜੀ ਫਰਸ਼ੀ ਸਲਵਾਰ ਦੀ ਮੂਹਰੀ ਹੈ ਯਾਨੀ ਕਿ ਪਹੁੰਚ ਹੈ ਉਹ ਆਪਾਂ ਕਿਵੇਂ ਰੱਖਣਾ ਹੁੰਦਾ ਹੈ।
ਸਮੇਂ।
ਇਹਦੇ ਵਿੱਚ ਸਿੰਪਲ ਜਿਹਾ ਇੱਕ ਤਰੀਕਾ ਹੈ, ਜਿਹੜੀ ਤੁਹਾਡੀ ਫਰਸ਼ੀ ਸਲਵਾਰ ਜਦੋਂ ਤੁਸੀਂ ਬਣਾ ਰਹੇ ਆ ਉਹਦੇ ਵਿੱਚ ਤੁਸੀਂ ਕਸਟਮਰ ਦੇ ਪੈਰ ਦਾ ਨਾਪ ਲੈ ਲੈਣਾ ਕਿ ਉਹ ਕਿੰਨੇ ਇੰਚ ਲੰਬਾ ਹੈ। ਤੁਸੀਂ ਜਿੰਨਾ ਤੁਹਾਡੇ ਕਸਟਮਰ ਦਾ ਪੈਰ ਲੰਬਾ ਹੈ ਓਨੇ ਇੰਚ ਹੀ ਤੁਸੀਂ ਮੂਹਰੀ ਬਣਾਓ, ਜਿਹੜੀ ਤੁਹਾਡੀ ਮੂਹਰੀ ਹੈ ਉਹ ਬਿਲਕੁਲ ਪਰਫੈਕਟ ਬਣੂਗੀ। ਇੱਥੇ ਜਿਵੇਂ ਮੈਂ 10 ਇੰਚ ਹੈ ਜਿਹੜਾ ਉਹ ਪਹੁੰਚੇ ਦਾ ਨਿਸ਼ਾਨ ਇੱਥੇ ਲਗਾਉਂਗੀ। 10 ਇੰਚ ਦੇ ਨਿਸ਼ਾਨ ਤੋਂ ਬਾਅਦ ਤੁਸੀਂ 1.5 ਇੰਚ ਦਾ ਇੱਕ ਐਕਸਟਰਾ ਨਿਸ਼ਾਨ ਹੋਰ ਲਗਾਉਣਾ ਹੈ ਜਿਹੜਾ ਕਿ ਆਪਣਾ ਮਾਰਜਨ ਹੋਊਗਾ। ਇਹ ਜਿਹੜਾ ਪਿੱਛੇ ਆਪਾਂ 1.5 ਇੰਚ ਦਾ ਨਿਸ਼ਾਨ ਲਗਾਇਆ ਹੈ, ਇਹ ਨਿਸ਼ਾਨ ਨੂੰ ਆਪਾਂ ਇੱਥੇ ਆਸਣ ਦੇ ਨਿਸ਼ਾਨ ਨਾਲ ਮੈਚ ਕਰਾਂਗੇ।
ਜੇ
ਤੁਹਾਡੇ ਕੋਲੇ ਲੈਗ ਕਰਵ ਵਾਲਾ ਸਕੇਲ ਹੈਗਾ ਤਾਂ ਤੁਸੀਂ ਇਹਦੇ ਨਾਲ ਜਿਹੜਾ ਹੈਗਾ ਇਹਨੂੰ ਮੈਚ ਕਰ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮੈਚ ਕਰਕੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਜਦੋਂ ਆਪਾਂ ਮੂਹਰੀ ਤੋਂ ਆਪਾਂ ਕਟਿੰਗ ਕਰਨੀ ਹੈ, ਇਹਨੂੰ ਆਪਾਂ ਅੰਦਰ ਫੋਲਡ ਕਰਕੇ ਇਸ ਕਰਕੇ ਰੱਖਿਆ ਕਿ ਜਦੋਂ ਆਪਾਂ ਇੱਥੋਂ ਇਦਾਂ ਟੇਢੀ ਕਟਿੰਗ ਕਰਾਂਗੇ ਤੇ ਜਿਹੜਾ ਅੰਦਰ ਕੱਪੜਾ ਫੋਲਡ ਹੈ ਉਹ ਵੀ ਉਸੇ ਤਰੀਕੇ ਦੇ ਨਾਲ ਹੀ ਟੇਢਾ ਕਟਿੰਗ ਹੋ ਜਾਊਗਾ।
ਇਹ ਕੱਪੜੇ
ਜਦੋਂ ਆਪਾਂ ਇਹਦੇ ਵਿੱਚ ਪੇਸਟਿੰਗ ਪਾ ਕੇ ਇਹਨੂੰ ਅਟੈਚ ਕਰਾਂਗੇ ਤਾਂ ਆਪਾਂ ਨੂੰ ਸੌਖਾ ਹੋ ਜਾਂਦਾ ਉਵੇਂ ਕੱਪੜਾ ਲਗਾਉਣਾ। ਤੇ ਇੱਥੋਂ ਆਪਾਂ ਇਹਦੀ ਵੀ ਕਟਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਇਹ ਸਲਵਾਰ ਦੀ ਕਟਿੰਗ ਹੈ ਉਹ ਹੋ ਗਈ ਹੈ। ਤੇ ਹੁਣ ਆਪਾਂ ਇਹਦੀ ਬੈਲਟ ਦੀ ਕਟਿੰਗ ਕਰਾਂਗੇ।
ਕਰਾਂਗੇ।
ਜਿਹੜਾ ਇਹ ਆਪਾਂ ਇਹਦੇ ਨਾਲੋਂ ਆਪਾਂ ਸਲਵਾਰ ਦੀ ਕਟਿੰਗ ਕੀਤੀ ਸੀ, ਜਦੋਂ ਇਹ ਥੋੜੀ ਜਿਹੀ ਕਾਟ ਪਈ ਕਰਕੇ ਇਹ ਕੱਪੜਾ ਟੇਢਾ ਹੋਊਗਾ। ਜਦੋਂ ਤੁਸੀਂ ਬੈਲਟ ਦੀ ਕਟਿੰਗ ਕਰਨੀ ਹੈ ਤਾਂ ਇਹ ਕੱਪੜੇ ਨੂੰ ਤੁਸੀਂ ਬਿਲਕੁਲ ਸਿੱਧਾ ਕਰਕੇ ਫੇਰ ਹੀ ਤੁਸੀਂ ਜਿਹੜੀ ਬੈਲਟ ਦੀ ਕਟਿੰਗ ਕਰਨੀ ਹੁੰਦੀ ਹੈ। ਤੇ ਜਿਹੜਾ ਆਪਣਾ ਹੁਣ ਫ੍ਰੀ ਆਫ ਕੋਸਟ ਬਿਲਕੁਲ ਜਿਹੜਾ ਇਹ ਕੋਰਸ ਚੱਲ ਰਿਹਾ ਇਹ ਵੱਧ ਤੋਂ ਵੱਧ ਭੈਣਾਂ ਤੱਕ ਅੱਗੇ ਵੀ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਭੈਣਾਂ ਦਾ ਭਲਾ ਹੋ ਸਕੇ, ਉਹ ਵੀ ਜਿਹੜੇ ਆ
ਜਿਹੜੀ ਫ੍ਰੀ ਆਫ ਕਾਸਟ ਸਿਲਾਈ ਦਾ ਲਾਭ ਜਿਹੜਾ ਉਹ ਲੈ ਸਕਣ। ਜਿੰਨੀ ਵੀ ਤੁਹਾਡੀ ਬੈਲਟ ਦਾ ਸਾਈਜ਼ ਹੈ, ਤੁਸੀਂ ਉਵੇਂ ਆਪਦੀ ਬੈਲਟ ਨੂੰ ਮਿਣ ਕੇ ਤੇ ਕਿੰਨੀ ਤੁਸੀਂ ਲੰਬਾਈ ਰੱਖਣੀ ਚਾਹੁੰਦੇ ਆ ਤੇ ਕਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਆ, ਉਹਦੇ ਅਕੋਰਡਿੰਗ ਨਿਸ਼ਾਨ ਲਗਾ ਕੇ ਆਪਾਂ ਇੱਥੇ ਬੈਲਟ ਦੀ ਕਟਿੰਗ ਕਰ ਲਾਂਗੇ। ਜਿਵੇਂ ਆਪਾਂ 4 ਇੰਚ ਜਿਹੜੀ ਬੈਲਟ ਇਹ ਰੈਡੀ ਰੱਖਣਾ ਚਾਹੁੰਦੇ ਆ, ਤਾਂ ਇੱਥੇ ਤੁਸੀਂ 3 ਇੰਚ ਤੋਂ ਆਪਾਂ ਜ਼ਿਆਦਾ ਕੱਪੜਾ ਲਵਾਂਗੇ, ਜਿਹੜਾ ਕਿ ਇਹਦੇ ਮਾਰਜਨ 'ਚ ਆਪਾਂ ਵਰਤਾਂਗੇ। ਇਹਦੇ ਉੱਪਰ ਆਪਾਂ ਲਾਸਟਿਕ ਲਗਾਉਣੀ ਹੁੰਦੀ ਹੈ ਤੇ ਜਿਹੜਾ ਆਪਣੇ ਵਲਾਂ ਦੇ ਵਿੱਚ ਕੱਪੜਾ ਆਉਣਾ ਹੁੰਦਾ ਉਹਦਾ ਮਾਰਜਨ ਰੱਖ ਕੇ ਆਪਾਂ ਇਹਨੂੰ ਮੈਚ ਕਰ ਦਿਆਂਗੇ। ਤੇ ਜਿੰਨਾ ਭੈਣਾਂ ਨੂੰ ਮੇਰੀ ਜਿਹੜੀ ਇਹ ਕਟਿੰਗ ਦਾ ਤਰੀਕਾ ਵਧੀਆ ਲੱਗਿਆ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਜੇ ਕੋਈ ਡਾਊਟ ਹੋਇਆ ਤੁਹਾਡੇ ਦਿਲ 'ਚ ਕਿਸੇ ਵੀ ਕਿਸਮ ਦਾ, ਤੁਹਾਨੂੰ ਕੁਝ ਨਾ ਸਮਝ ਆਉਂਦਾ ਹੋਇਆ ਕਟਿੰਗ 'ਚ, ਤਾਂ ਵੀ ਤੁਸੀਂ ਕਮੈਂਟ ਕਰ ਦਿਓ, ਮੈਂ ਕਮੈਂਟ ਦਾ ਜਵਾਬ ਤੁਹਾਨੂੰ ਜ਼ਰੂਰ ਦੇਵਾਂਗੀ। ਇਸ ਤਰ੍ਹਾਂ ਆਪਣੀ ਬੈਲਟ ਦੀ ਜਿਹੜੀ ਕਟਿੰਗ ਹੈ ਉਹ ਵੀ ਹੋ ਜਾਂਦੀ ਹੈ।
ਦੇਊਂਗੀ। ਜਿਵੇਂ
ਆਪਾਂ ਇਹ ਜਿਹੜਾ ਕੱਪੜਾ ਕੱਟਿਆ ਉਹ 22 ਇੰਚ ਹੈ, ਪਰ ਜਿਹੜੀ ਆਪ ਨੂੰ ਬੈਲਟ ਚਾਹੀਦੀ ਹੈ ਉਹ 24 ਇੰਚ ਹੈ, ਤਾਂ ਆਪਾਂ ਇਹਦੇ ਅੱਗੇ ਜੁਆਇੰਟ ਲਗਾ ਸਕਦੇ ਹਾਂ, ਜਿਹੜਾ ਕੱਪੜੇ ਨੂੰ 24 ਇੰਚ, 25 ਇੰਚ ਜਾਂ ਜਿੰਨਾ ਮਰਜ਼ੀ ਤੁਸੀਂ ਹੋਰ ਵੀ ਬੈਲਟ ਦੇ ਸਾਈਜ਼ ਨੂੰ ਆਪਦੇ ਵਧਾ ਸਕਦੇ ਆ ਇਹਦੇ ਅੱਗੇ ਹੋਰ ਕੱਪੜੇ ਦਾ ਜੁਆਇੰਟ ਲਗਾ ਕੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਫਰਸ਼ੀ ਸਲਵਾਰ ਹੈ ਤੇ ਜਿਹੜੀ ਬੈਲਟ ਹੈ ਉਹਦੀ ਕਟਿੰਗ ਹੈ ਜਿਹੜੀ ਉਹ ਕੰਪਲੀਟ ਹੋ ਗਈ ਹੈ। ਤੇ ਇਸ ਤਰ੍ਹਾਂ ਪਰਫੈਕਟ ਤਰੀਕੇ ਦੇ ਨਾਲ ਜਿਹੜੀ ਆਪਾਂ ਫਰਸ਼ੀ ਸਲਵਾਰ ਦੀ ਕਟਿੰਗ ਹੈ ਉਹ ਕਰ ਲਈ ਹੈ। ਤੇ ਕਿਵੇਂ ਇੱਕ ਪਰਫੈਕਟ ਤਰੀਕੇ ਦੇ ਨਾਲ ਇਹਦੀ ਆਪਾਂ ਸਟਿਚਿੰਗ ਕਰਨੀ, ਉਹ ਆਪਾਂ ਆਪਦੀ ਨੈਕਸਟ ਕਲਾਸ 'ਚ ਦੱਸਾਂਗੇ। ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਮੈਨੂੰ ਦੱਸਿਓ ਵੀ ਤੁਹਾਨੂੰ ਜਿਹੜੀ ਇਹ ਕਟਿੰਗ ਹੈ ਉਹ ਕਿਸ ਤਰ੍ਹਾਂ ਲੱਗੀ, ਜਾਂ ਇਹਦੇ ਵਿੱਚ ਜੇ ਕੋਈ ਤੁਹਾਨੂੰ ਡਾਊਟ ਰਹਿ ਗਿਆ ਤਾਂ ਉਹਦੇ ਬਾਰੇ ਵੀ ਕਮੈਂਟ ਕਰਿਓ, ਆਪਾਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਇਹਨੂੰ ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ, ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.